ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸਾਂਗਰਾ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਵੀਰ ਸ਼ਬਾਜ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਵੀਡੀਓ ਕਾਫੀ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਵੀ ਕੰਮ ਹੈਗਾ। ਤੇ ਕਦੇ ਕਦੇ ਦੋਸਤੋ ਜਿਹੜੇ ਘਰੇਲੂ ਪਸ਼ੂ ਆ, ਘਰ ਦੇ ਪਸ਼ੂ ਆ, ਉਹ ਵੀ ਵੀਰ ਦੇ ਕੋਲ ਹੁੰਦੇ ਆ। ਤੇ ਕਦੀ ਤੋਕੜ ਗੱਭਣ ਦੀ ਸਟੇਜ ਦੇ ਵਿੱਚ ਹੋਵੇ ਤੇ ਜਾਂ ਫਿਰ ਬਿਲਕੁਲ ਢੁੱਕਾ ਪਸ਼ੂ ਹੋਵੇ, ਪੂਰੀ ਤਿਆਰੀ ਤੇ ਹੋਵੇ, ਉਹ ਘਰੋਂ ਵੀ ਸੇਲ ਕਰ ਦਿੰਦੇ ਆ ਨਾਲ ਦੀ ਨਾਲ। ਬਾਕੀ ਸੇਲ ਪਰਚੇਜ ਦਾ ਕੰਮ ਵੀ ਵੀਰ ਨੇ ਸ਼ੁਰੂਆਤ ਕੀਤੀ ਸੀ। ਪਿੱਛੇ ਜੇ ਇੱਕ ਤੁਹਾਨੂੰ ਵੀਡੀਓ ਦਿਖਾਈ ਸੀ ਆਪਾਂ ਇਸ ਘਰ ਤੋਂ, ਤਿੰਨ ਜਰਸੀ ਵਹਿੜਾਂ ਸੀਗੀਆਂ, ਸੋ ਬਿਲਕੁਲ ਵਾਜਬ ਰੇਟ ਸੀਗੇ, ਜਾਇਜ਼ ਰੇਟ ਸੀ, ਜੈਨੂਅਨ ਰੇਟ ਸੀਗੇ। ਅੱਜ ਵੀ ਉਮੀਦ ਕਰਦੇ ਹਾਂ ਦੋਸਤੋ ਬਿਲਕੁਲ ਛੋਟੇ ਰੇਟ ਭਾਅ ਪੜਤੇ ਹੋਣਗੇ। ਬਾਕੀ ਪੂਰੀ ਡਿਟੇਲ ਵੀਰ ਸ਼ਬਾਜ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੂਰੀ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਖਾਸ ਵਿਜ਼ਿਟ ਤੁਸੀਂ ਪਿੰਡ ਸਾਂਗਰੇ ਕਰਨੀ ਹੈ ਦੋਸਤੋ, ਬਾਊਪੁਰ ਪਿੰਡ ਬਿਲਕੁਲ ਨਜ਼ਦੀਕ ਆ। ਸੋ ਕੋਈ ਵੀਰ ਦਬਾਬੇ ਏਰੀਆ ਤੋਂ ਆ ਰਿਹਾ ਦੋਸਤੋ, ਸੁਲਤਾਨਪੁਰ ਲੋਧੀ ਤੋਂ ਕੋਈ ਦਸ ਕਿਲੋਮੀਟਰ ਦੀ ਦੂਰੀ ਆ। ਸੁਲਤਾਨਪੁਰ ਲੋਧੀ ਤੋਂ ਆਉਂਦੇ ਸਮੇਂ ਦੋਸਤੋ ਪਿੰਡ ਬਾਊਪੁਰ ਤੇ ਸਾਂਗਰੇ ਵਿਜ਼ਿਟ ਕਰਨੀ ਹੈ। ਇਹ ਜਿਹੜਾ ਦੋਸਤੋ ਅੱਗੇ ਰੋਡ ਆ, ਇਹ ਸੜਕ ਆ, ਇਹ ਚੋਹਲਾ ਸਾਹਿਬ ਨੂੰ ਵੀ ਚਲੀ ਜਾਂਦੀ ਹੈ ਤੇ ਮਾਝੇ ਦੇ ਨਾਲ ਵੀ ਕਨੈਕਟ ਹੁੰਦੀ ਆ, ਬਿਲਕੁਲ ਦਰਿਆ ਪਾਰ ਕਰਦੇ ਆ। ਠੀਕ ਆ ਜੀ, ਫੱਟਿਆਂ ਵਾਲਾ ਦਰਿਆ ਜਿਹੜਾ ਕਾਫੀ ਮਸ਼ਹੂਰ ਆ, ਘੜਕੇ ਪਿੰਡ ਦੇ ਬਿਲਕੁਲ ਨਾਲ ਦਰਿਆ ਜਿਹੜਾ ਦੋਸਤੋ। ਜੇ ਕੋਈ ਵੀਰ ਇੱਧਰ ਬਿਲਕੁਲ ਮਾਝੇ ਵਾਲੀ ਸਾਈਡ ਤੋਂ ਆ ਰਿਹਾ ਤੇ ਘੜਕਾ ਪਿੰਡ ਤੁਸੀਂ ਪਾਰ ਕਰਦੇ ਆ ਸਰ ਦੋਸਤੋ ਪਿੰਡ ਸਾਂਗਰੇ ਵਿਜ਼ਿਟ ਕਰ ਸਕਦੇ ਜੇ। ਠੀਕ ਆ, ਚੋਹਲਾ ਸਾਹਿਬ ਤੋਂ ਵੀ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਆ। ਗੱਲਬਾਤ ਆਪਾਂ ਵੀਰ ਸ਼ਬਾਜ ਦੇ ਨਾਲ ਕਰਦੇ ਆ ਦੋਸਤੋ। ਤਰੀਕ ਅੱਜ ਬਾਰਾਂ ਅਪ੍ਰੈਲ ਆ, ਸਮਾਂ ਕੋਈ ਦੁਪਹਿਰ ਦਾ, ਦੁਪਹਿਰ ਦਾ ਸਮਾਂ। ਅੱਜ ਇਸ ਕਵਰ ਦੇ ਵਿੱਚ ਇੱਕ ਤੋਕੜ ਗੱਬਣ ਮੱਝ ਤੁਹਾਨੂੰ ਦਿਖਾਉਣੀ ਆ। ਗੱਬਣ ਵੀ ਚੈੱਕ ਪਾਸ ਆ, ਬਾਕੀ ਹੁਣ ਤੋਕੜ ਵੀ ਹੈਗੀ ਆ ਸਟੇਜ ਤੇ, ਕਿੰਨਾ ਹੁਣ ਮਿਲਕ ਹਾਜ਼ਰ ਆ, ਕਿੰਨਾ ਦੋਵੇਂ ਟਾਈਮ ਦਾ ਦੁੱਧ ਆ, ਉਹ ਪੂਰੀ ਗੱਲਬਾਤ ਵੀਰ ਦੇ ਨਾਲ ਕਰ ਲੈਂਦੇ ਆ। ਆਓ ਚੱਲਦੇ ਆ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਸ਼ਬਾਜ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ। ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਹੈ ਜੀ।
ਅੱਛਾ ਸ਼ਬਾਜ, ਉੱਤੇ ਵੀ ਆਪਾਂ ਇੱਕ ਵੀਡੀਓ ਪਾਈ ਸੀ ਵੀਰ, ਬੜਾ ਤਿੰਨ ਦਿਖਾਈਆਂ ਸੀਗੀਆਂ, ਹੋ ਗਈਆਂ ਸੇਲ ਹੈ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਸੇਲ ਹੈ ਜੀ ਉਹਦੇ ਸੰਧੂ ਸਾਹਿਬ, ਅੱਜ ਤੱਕ ਹੀ ਫੋਨ ਆਈ ਜਾਂਦੇ ਆ ਤੇ।
ਅੱਛਾ ਜੀ, ਉਹ ਭੈਣ ਭਰਾ ਕਾਫੀ ਜੁੜ ਜਾਂਦਾ, ਬਾਕੀ ਰੇਟ ਵੀ ਚਲੋ ਜੈਨੂਅਨ ਜਾਇਜ਼ ਰੇਟ ਸੀਗਾ।
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਠੀਕ ਹੈ ਜੀ, ਕੋਈ ਮੰਨ ਲਓ ਤਾਂ ਪਤਲੀ ਜੀ ਕਮਾਈ ਨਾਲ ਚਲੋ ਪਸ਼ੂ ਆਪਾਂ ਦੇਈ ਜਾਈ ਜਾਂਦੇ ਆ ਤੇ ਫਿਰ ਭੈਣ ਭਰਾ ਜੁੜਦਾ।
ਬਿਲਕੁਲ ਬਿ- ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਹਰ ਇੱਕ ਨੂੰ ਭਾਲ ਹੁੰਦੀ ਹੈ ਵੀ ਬਿਲਕੁਲ ਛੋਟੇ ਹਿਸਾਬ ਕਿਤਾਬ ਵਾਲੇ ਰੇਟ ਹੋਣ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਅੱਛਾ ਸ਼ਬਾਜ, ਅੱਜ ਆਪਣੇ ਕੋਲ ਦੋ ਜਿਹੜੇ ਪਸ਼ੂ ਆ, ਇੱਕ ਤਾਂ ਜਰਸੀ ਬਰੀਡ ਦੇ ਵਿੱਚ ਇਹ ਵਹਿੜ ਦਿਖਾ ਦਾਂਗੇ, ਇੱਕ ਆਪਣੇ ਕੋਲ ਜਿਹੜੀ ਤੋਕੜ ਗੱਭਣ ਇਹ ਮੱਝ ਆ।
ਹਾਂਜੀ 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 ਹਾਂਜੀ।
ਠੀਕ ਹੈ ਵੀਰ, ਤੇ ਸ਼ੁਰੂਆਤ ਵੀਰ ਸ਼ਬਾਜ ਕਿਹੜੇ ਪਾਸਿਓਂ ਕਰਦੇ ਆ?
ਆਪਾਂ ਤੋਕੜ ਗੱਬਣ ਮੱਝ ਤੋਂ ਕਰ ਲਈਏ ਜੀ।
ਮੱਝ ਤੋਂ ਕਰ ਲੈਂਦੇ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਪਹਿਲੇ ਨੰਬਰ ਤੋਂ ਇਹ ਮੱਝ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਤੋਕੜ ਗੱਭਣ ਇਹ ਮੱਝ ਆ। ਠੀਕ ਆ ਜੀ, ਤੇ ਸ਼ਬਾਜ ਭਾਈ ਇਹਦੀ ਡਿਟੇਲ ਕੀ ਆ? ਇਹ ਆਪਣੇ ਘਰ ਦੀ ਘਰੇਲੂ ਮੱਝ ਹੀ ਆ?
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਆਪਣੀ ਘਰ ਦੀ ਝੋਟੀ ਆ।
ਘਰ ਦੀ ਆ ਜੀ।
ਹਾਂਜੀ ਹਾਂ, ਪਹਿਲੇ ਸੂਏ ਸੂਈ ਆ, ਦੂਜੇ ਸੂਏ ਲਈ ਗੱਭਣ ਆ।
ਓਕੇ,
ਹਾਂਜੀ, ਇਹ ਸੰਧੂ ਸਾਹਿਬ ਅਠਾਈ ਤਰੀਕ ਨੂੰ ਚੌਥਾ ਮਹੀਨਾ ਸ਼ੁਰੂ ਹੋ ਗਿਆ ਵਾ, ਅਠਾਈ ਅਪ੍ਰੈਲ ਨੂੰ ਇਹਨੂੰ ਚਾਰ ਮਹੀਨੇ ਹੋ ਜਾਣੇ ਆ।
ਆ ਕੰਪਲੀਟ ਵੀ ਅਠਾਈ ਅਪ੍ਰੈਲ ਤੋਂ ਬਾਅਦ ਪੰਜਵਾਂ ਮਹੀਨਾ ਸ਼ੁਰੂ ਹੋ ਜਾਣਾ ਇਹਨੂੰ।
ਹਾਂਜੀ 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 ਹਾਂ ਹਾਂਜੀ ਹਾਂਜੀ
ਲਓ ਜੀ, ਲਓ ਦੋਸਤੋ, ਅਠਾਈ ਅਪ੍ਰੈਲ ਤੋਂ ਬਾਅਦ, ਠੀਕ ਆ ਜੀ, ਪੰਜਵਾਂ ਮਹੀਨਾ ਸਟਾਰਟ ਹੋ ਜਾਣਾ ਤੇ ਚਾਰ ਮੰਥ ਜਿਹੜੇ ਕੰਪਲੀਟ ਕਰ ਚੁੱਕੀ ਆ।
ਹਾਂਜੀ ਹਾਂਜੀ, ਕੰਪਲੀਟ ਹੋ ਜਾਣੇ ਆ ਜੀ।
ਠੀਕ ਆ ਜੀ, ਬਾਕੀ ਹੈ ਮੈਨੂੰ ਤਾਂ ਵੀ ਜੈਡ ਬਲੈਕ ਹੀ ਸਾਰੀ, ਜੈਡ ਬਲੈਕ ਆ।
ਜੈਡ ਬਲੈਕ, ਜੈਡ ਬਲੈਕ ਜੀ, ਜੈਡ ਬਲੈਕ।
ਠੀਕ ਆ ਜੀ, ਮੱਥੇ ਤੋਂ ਲੈ ਕੇ ਪੂਛ ਤੱਕ ਜਿਹੜਾ ਇੱਕ ਵੀ ਵਾਲ ਜਿਹੜਾ ਵਾਈਟ ਨਹੀਂ ਹੈਗਾ, ਤੇ ਜੈਡ ਬਲੈਕ ਹੀ ਸਮਝ ਕੇ ਕੋਈ ਵੀਰ ਸੌਦਾ ਕਰ ਸਕਦਾ।
ਹਾਂਜੀ ਹਾਂਜੀ, ਨਹੀਂ ਜੀ, ਹਾਂ ਨਹੀਂ ਜੀ। ਹਾਂਜੀ ਹਾਂਜੀ।
ਤੇ ਚੌਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਤੇ ਦੁੱਧ ਕਿੰਨਾ ਦੇ ਥੱਲੇ?
ਦੁੱਧ ਸੰਧੂ ਸਾਹਿਬ ਜਿਹੜਾ ਠੰਡਾ ਦੁੱਧ ਪਾਣੀ ਵਰਗਾ ਉਹ ਹੈਗਾ ਉਹ ਪੰਜ ਕਿੱਲੋ, ਬਿਲਕੁਲ ਜੀ ਤੋਂ ਸੌ ਗ੍ਰਾਮ ਨਹੀਂ ਘਟਣਾ, ਕੋਈ ਧਾਰ ਹੋਣਾ ਮੇਰਾ ਵੀਰ ਮਾਰੇ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਹਾਂਜੀ, ਦੋਵੇਂ ਟਾਈਮ ਕੱਟੀ ਹੈ ਮਗਰੇ ਜੀ, ਕੱਟੀ ਤੇ ਮਿਲਦੀ ਹੈ।
ਤੇ ਸ਼ਬਾਸ਼ ਦੋਵੇਂ ਟਾਈਮ ਮਿਲਦੀ ਫਿਰ? ਮਗਰ ਕੱਟੀ ਆ।
ਹਾਂਜੀ
ਅਭੀ ਕੱਟੀ ਦਿਖਾ ਦਈਏ ਦੋਸਤੋ, ਆ ਕੱਟੀ ਆ, ਠੀਕ ਆ ਜੀ।
ਹਾਂਜੀ,
ਤੇ ਇਹ ਕੱਟੀ ਤਾਂ ਦੋਨੋਂ ਟਾਈਮ ਮਿਲਦੀ ਆ, ਸਵੇਰ ਸ਼ਾਮ ਮਿਲਦੀ ਆ। ਪੰਜ ਕਿਲੋ ਦੁੱਧ ਇਸ ਮੱਝ ਦੇ ਥੱਲੇ ਹਾਜ਼ਰ ਆ ਤੇ ਚੌਂ ਮਹੀਨੇ ਦੀ ਗੱਭਣ ਚੈੱਕ ਪਾਸ ਆ। ਚਾਰ ਮਹੀਨੇ ਵੈਸੇ ਕੰਪਲੀਟ ਕਰ ਚੁੱਕੀ ਆ, ਅਠਾਈ ਨੂੰ ਜਿਹੜੇ ਅਪ੍ਰੈਲ ਨੂੰ ਚਾਰ ਮਹੀਨੇ ਕੰਪਲੀਟ ਹੋ ਜਾਣੇ ਆ। ਬਾਕੀ ਮੱਝ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਆ। ਭਾਰੇ ਜੁੱਸੇ ਦੀ ਆ, ਵਜਨ ਲੋਡ ਪੂਰਾ ਮੱਝ ਦਾ, ਠੀਕ ਆ ਜੀ। ਹਾਈਟ ਵੀ ਕੋਈ ਵੀਰ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਤੇ ਪਲੀ ਪਲੋਸੀ ਪੂਰੀ ਆ। ਬਾਕੀ ਸੇਵਾ ਜਿਹੜੀ ਆ ਦੋਸਤੋ ਵੀਰ ਨੇ ਕੀਤੀ ਆ, ਉਹ ਵੈਸੇ ਤੁਹਾਨੂੰ ਦੇਸੀ ਪੈਣੀ ਆ, ਠੀਕ ਆ ਜੀ। ਸੋਹਣੇ ਪਿੱਠ ਪੁੜੇ ਦੇ ਵਿੱਚ ਰਾਜੀ, ਵਜਨ ਲੋਡ ਪੂਰਾ।
ਭੱਜ ਪੁੱਤ ਭੱਜ,
ਅੱਛਾ ਸ਼ਬਾਜ, ਬਾਕੀ ਅਗਲੇ ਨਾਲ ਅਗਲਾ ਚੋਣ ਬਰਾਬਰ ਆ?
ਕੋਈ ਗੱਲ ਨਹੀਂ, ਬੇ ਉਹ ਆਪਣੀ ਥਣਾਂ ਦੀ ਗਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ, ਕੋਈ ਅਗਲੇ ਨਾ ਅਗਲਾ ਤੋਂ ਕੇ ਪਿਛਲੇ ਨਾ ਪਿਛਲਾ ਸਾਨੂੰ ਚੋਲੇ ਜੀ।
ਆ ਤੁਸੀਂ ਦੱਸਿਆ ਸੀ ਇੱਕ ਮਾੜੀ ਸਾਈਡ ਜੀ ਹੈਗੀ ਹਨਾ, ਸਾਈਡ ਮਾੜੀ ਹੈਗੀ ਆ, ਪਰ ਚੋਣ ਦੇ ਵਿੱਚ ਕੋਈ ਫਰਕ ਨਹੀਂ ਗਾ।
ਹਾਂ, ਸਾਈਡ ਸਾਈਡ ਰੱਖਦੀ ਥੋੜੀ ਜਿਹੀ, ਸਾਈਡ ਰੱਖਦੀ ਹੈ ਜੀ, ਚੋਣ ਵਿੱਚ ਕੋਈ ਫਰਕ ਨਹੀਂ ਜੀ।
ਲਓ ਜੀ, ਸੋ ਵਜਨ ਲੋਡ ਪੂਰਾ ਦੋਸਤੋ ਮੱਝ ਦਾ, ਠੀਕ ਆ ਜੀ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਤੁਸੀਂ ਇੱਕ ਜ਼ਰੂਰ ਗੱਲ ਧਿਆਨ ਰੱਖ ਕੇ ਆਇਓ ਵੀ ਵਜਨ ਲੋਡ ਵਾਲੀ ਆ। ਹਾਈਟ ਮੀਡੀਅਮ ਕੋਈ ਵੀਰ ਅੰਗ ਕੇ ਸੌਦਾ ਕਰ ਲਿਓ, ਠੀਕ ਆ ਜੀ। ਨਾ ਬਾਹਲੀ ਵੱਡੀ ਹੈ ਤੇ ਨਾ ਹੀ ਛੋਟੀ, ਬਾਹਲੀ ਦਰਮਿਆਨੀ ਆ। ਵਿਚਲਾ ਮੇਲਾ ਵੀ ਨਾਰਮਲੀ ਆਪਾਂ ਮੱਝਾਂ ਇਸ ਹਾਈਟ ਦੇ ਵਿੱਚ ਵੀ ਜ਼ਿਆਦਾਤਰ ਦੇਖਦੇ ਆ। ਆਹ ਦੇਖੋ,
ਦੁੱਧ ਸੰਧੂ ਸਾਹਿਬ ਇੱਕ
ਆਹ ਲਿਆਓ ਇੱਕ ਵਾਰੀ ਹੋਰ ਕੋਨੀ ਕਢਾ ਦਿਓ ਗੇੜਾ।
ਆਓ ਜੀ।
ਆਹ ਲਓ ਜੀ, ਠੀਕ ਹੈ ਜੀ। ਸੋ ਕਾਫੀ ਵੀਰਾਂ ਦੀ ਡਿਮਾਂਡ ਆ ਦੋਸਤੋ ਵੀ ਤੋਕੜ ਗੱਭਣ ਪਸ਼ੂ ਖਰੀਦਣ ਦੀ, ਕਿਉਂਕਿ ਚੌਂ ਪੰਜਾਂ ਮਹੀਨਿਆਂ ਦੀ ਜਿਹੜੀ ਸਟੇਜ ਆ ਦੋਸਤੋ, ਅੱਧ ਵਾਲੀ ਸਟੇਜ ਆ ਵੀ ਅੱਧਾ ਕੁ ਜਿਹੜਾ ਪਸ਼ੂ ਸਾਂਭਿਆ ਹੁੰਦਾ, ਅੱਧਾ ਕੁ ਕਿਸੇ ਵੀਰ ਨੇ ਥੋੜੀ ਜਿਹੀ ਖੇਚਲ ਕਰ ਲੈਣੀ ਆ, ਠੀਕ ਆ ਜੀ। ਉਸ ਅਕੋਰਡਿੰਗ ਜਿਹੜੀ ਤੁਸੀਂ ਜਿਹੜੀ ਮੱਝ ਖਰੀਦ ਸਕਦੇ, ਠੀਕ ਆ ਜੀ। ਅੱਧਾ ਕੁ ਸਮਾਂ ਜਿਹੜਾ ਖਿੱਚ ਕੇ ਲੈ ਗਈ ਆ ਚਾਰ ਕੁ ਮਹੀਨੇ ਦਾ। ਤੇ ਹਾਂਜੀ ਮੋੜ ਲਿਆਈਏ। ਲਓ ਜੀ, ਠੀਕ ਆ। ਸੋ ਮਗਰ ਕੱਟੀ ਕੱਟੀ ਵੀ ਤੁਹਾਨੂੰ ਆਪਾਂ ਦਿਖਾ ਦਿੱਤੀ ਹੈ, ਆ ਤੁਸੀਂ ਵੇਖ ਸਕਦੇ, ਠੀਕ ਆ ਜੀ। ਤੇ ਵੈਸੇ ਚੌਂ ਮਹੀਨੇ ਦੇ ਗੱਭਣਾ, ਕੋਈ ਤਿੰਨ ਕੁ ਮਹੀਨੇ ਲਾ ਲਓ ਵੀ ਕੋਈ ਛੇ ਸੱਤ ਸੱਤ ਕੁ ਮਹੀਨੇ ਦਾ ਵੀਰ ਸ਼ਬਾਜ ਕੋਈ ਸਮਾਂ ਹੋ ਗਿਆ ਹੋਊਗਾ ਇਹਨੂੰ ਸੂਈ ਨੂੰ, ਹਨਾ?
ਹਾਂਜੀ ਹਾਂਜੀ ਹਾਂਜੀ, ਸੱਤ ਮਹੀਨੇ ਮੰਨ ਕੇ ਚਲੋ, ਚੌਂ ਮਹੀਨੇ ਦੀ ਗੱਭਣ ਹੈ ਜੀ, ਕਿ ਦੋ ਤਿੰਨ ਮਹੀਨੇ, ਦੋ ਢਾਈ ਮਹੀਨੇ ਬਾਅਦ ਹੀ ਮੱਝ ਬਣਦੀ ਹਰ ਵਾਰੀ ਆਈ।
ਹਾਂ ਹਾਂ, ਹਰ ਵਾਰੀ ਆਈ ਆ। ਬਾਕੀ ਟੀਕੇ ਟੂਕੇ ਤਾਂ ਬਣ ਜਾਂਦੀ ਹੈ ਜਾਂ ਮਾਲੀ ਮੂਲੀ ਤੋਂ
ਉਹ ਅਸੀਂ ਟੀਕਾ ਹੀ ਲਵਾਉਣੇ ਜੀ। ਹਾਂ, ਟੀਕਾ ਲੱਗਾ ਜੀ।
ਟੀਕੇ ਲਵਾਉਂਦੇ ਆ? ਠੀਕ ਆ।
ਹਾਂਜੀ, ਸੰਧੂ ਸਾਹਿਬ ਮੁੱਲ ਦਾ ਸੱਠ ਹਜ਼ਾਰ ਜੀ, ਤੇ ਛਪੰਜਾ ਹਜ਼ਾਰ ਚ ਜਦੋਂ ਮਾਨਤਾਨ ਕਰ ਦਿਆਂਗੇ।
ਤੇ ਇਹਦਾ ਮੁੱਲ ਕੀ ਰਹੂਗਾ, ਕੀ ਕਰਦੇ ਆ ਡਿਮਾਂਡ? ਨਾ ਛਪੰਜਾ ਹਜ਼ਾਰ ਚੋਂ।
ਹਾਂਜੀ ਬਿਲਕੁਲ।
ਹੂੰ, ਚੰਗੀ ਹੈ, ਵਜਨ ਵਜਨ ਵੀ ਚੰਗਾ ਹੈ।
ਹਾਂਜੀ, ਕੋਈ ਨਹੀਂ ਵੀਰ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਆਪਾਂ ਮੋੜਦੇ ਨਹੀਂ।
ਹਾਂ ਹਾਂ, ਲਓ ਜੀ, ਲਓ ਦੋਸਤੋ, ਮੱਝ ਚੰਗੀ ਆ, ਕਾਇਮ ਆ।
ਹਾਂਜੀ
ਬਾਕੀ ਸਾਰੇ ਪਾਸੇ ਤੁਸੀਂ ਅੰਗ ਪੈਰ ਵੇਖ ਲਏ ਆ, ਸੋ ਪ੍ਰੋਪਰ ਪੂਰੀ ਆ, ਠੀਕ ਆ ਜੀ। ਤੇ ਇੱਕ ਰੰਗ ਆ, ਠੀਕ ਆ। ਬਾਕੀ ਆਓ ਆਪਦੀ ਅੱਖੀ ਵੇਖੋ, ਹੱਥੀ ਚੋ ਕੇ ਤਸੱਲੀ ਕਰੋ, ਠੀਕ ਆ ਜੀ। ਦੁੱਧ ਵੀ ਚੰਗਾ ਥੱਲੇ ਹੈਗਾ ਪੰਜ ਕਿਲੋ ਤੇ ਚੌਂ ਮਹੀਨੇ ਦੀ ਗੱਭਣ ਚੈੱਕ ਪਾਸ। ਤੇ ਰੇਟ ਤੁਹਾਨੂੰ ਦੱਸ ਦਿੱਤਾ, ਬਾਕੀ ਆਪਦੀ ਵਿਉਂਤ ਬਿਠਾ ਲਿਓ ਜਿੱਥੇ ਵੀ ਤਾਲਮੇਲ ਬਹਿੰਦਾ ਹੋਇਆ। ਤੇ ਅੱਗੇ ਜਰਸੀ ਆ, ਆ ਬੈੜ ਆ ਗਈ ਆਪਣੇ ਕੋਲ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਜਰਸੀ ਵੈੜ ਜੀ, ਦੂਜਾ ਦੂਜਾ ਸੂਆ ਸੰਧੂ ਸਾਹਿਬ ਸੂਈ ਆ।
ਇਹ ਇਹ ਸੂਆ ਕਿੰਨਵਾਂ ਸੂਈ ਹੈ? ਹਾਂ,
ਇਹ ਨਾ ਸੰਧੂ ਸਾਹਿਬ ਵੈੜ ਥੋੜੀ ਆਈ ਆ ਦੂਰੋਂ ਤੇ ਸਫ਼ਰ ਬਹੁਤ ਹੈ ਜੀ, ਉਹਦੇ ਚ ਕੋਈ ਦਿਨ ਕੋਈ ਪੰਜ ਸੱਤ ਕੱਢਦੀ ਸੀ, ਹੁਣ ਦੱਸਿਆ ਸੀ।
ਅੱਛਾ ਠੀਕ ਹੈ ਜੀ। ਅੱਛਾ ਜੀ।
ਇਹ ਨਾ ਵਾਇਆ ਬਹੁਤ ਦੂਰ ਦਾ, ਦੂਰ ਦਾ ਕਰਕੇ ਨਾ ਥੋੜਾ ਜਿਹਾ ਵੀ ਰਾਹ ਦੇ ਵਿੱਚ ਤੁਹਾਨੂੰ ਪਤਾ ਸੜਕ ਛੁੜਕਾਂ ਇਸ ਤਰ੍ਹਾਂ ਦੀਆਂ, ਉਹਦਾ ਕਰਕੇ ਫਿਰ ਇਹ ਤੜਕੇ ਨਾ ਸੂਪੀ ਇੱਕ ਡੇਢ ਵਜੇ ਰਾਤ ਦੀ ਸੂਪੀ ਹੈ।
ਹੂੰ, ਤੇ ਸਫ਼ਰ 'ਚ ਆਉਂਦਿਆਂ ਥੋੜਾ ਜਿਹਾ ਹਾਂ ਲਓ ਕਹਿ ਦਿੰਦੇ ਆ ਵੀ ਕਈ ਨਾ ਉਧਰ ਕੇ ਪਸ਼ੂ ਸੂ ਪਿਆ
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਚਲੋ ਤੁਹਾਨੂੰ ਜਦੋਂ ਸਫ਼ਰ ਤੇ ਚਾਹੁੰਦੀ ਫਿਰ ਗੱਡੀ 'ਚ।
ਆ ਸਫ਼ਰ 'ਚ ਕੋਈ ਹਿੱਲ ਜੁਲ ਕਰਕੇ ਪਸ਼ੂ ਚਲੋ ਤਿਆਰੀ ਵਾਲਾ ਹੁੰਦਾ ਵੈਸੇ।
ਹਾਂਜੀ ਹਾਂ ਉਹ ਹਾਂ ਹਾਂਜੀ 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 ਉੱਦਾਂ ਠੰਡੀ ਸੀ ਲਈ, ਉੱਦਾਂ ਨਹੀਂ ਕੋਈ ਦਿੱਕਤ ਹੈਗੀ ਕਿਸੇ ਕਿਸਮ ਦੀ ਜੀ, ਜਿਸ ਤਰ੍ਹਾਂ ਮਰਜ਼ੀ ਹੋਵੇ।
ਤੇ ਲਓ ਜੀ ਵੈੜ ਦੋਸਤੋ ਠੰਡੀ ਆ, ਧੀਰੀ ਆ, ਸੀਲ ਸਲਾਗਾ।
ਹਾਂਜੀ ਹਾਂਜੀ
ਵੈਸੇ ਸਾਰੇ ਵੀਰਾਂ ਨੂੰ ਪਤਾ ਹੀ ਵੀ ਜਰਸੀ ਵੈੜ ਕਰੀ, ਠੀਕ ਆ।
ਹਾਂਜੀ, ਕਿਤੇ ਛੱਡ ਨਹੀਂ ਮਾਰੂਗੀ।
ਗਾਵਾਂ ਕਹਿ ਦਿੰਦੀਆਂ ਵੀ ਗਾਵਾਂ ਤੇ ਉਹ ਜਰਸੀ ਵੈੜ ਨੂੰ ਵੇਖ ਕੇ ਵੀ ਆਪਾਂ ਜ਼ਿਆਦਾਤਰ ਕਹਿ ਦਿੰਦੇ ਵੀ ਠੰਡੀਆਂ ਧੀਰੀਆਂ ਨੇ, ਬਿਲਕੁਲ ਬਰਫ ਵਰਗੀਆਂ।
ਹਾਂਜੀ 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 ਹਾਂਜੀ। ਬਾਕੀ ਚਵਾ ਚੂ ਬਹੁਤ ਵਧੀਆ ਜੀ।
ਆ ਲੈ ਆ ਤੁਹਾਨੂੰ ਥੋੜ੍ਹਾ ਇੱਕ ਇੱਕ ਧਾਰ ਮਾਰ ਕੇ ਜਿਹੜੀ ਨਾਲ ਦੀ ਨਾਲ ਆ ਵੇਖੋ। ਆ ਲੈ ਅੱਜ ਮਾਰਨਿੰਗ ਸੂਈ ਆਪਣੇ ਕੋਲੇ।
ਹਾਂਜੀ, ਤੜਕੇ ਸੂਈ ਹੈ, ਤੜਕੇ ਸਵੇਰੇ ਇੱਕ ਇੱਕ ਚਵਾਈ ਹੋਈ ਹੈ ਜੀ ਇਹਦੀ।
ਅੱਛਾ ਜੀ, ਠੀਕ ਆ, ਠੀਕ।
ਹਾਂਜੀ, ਦੋ ਢਾਈ ਕਿਲੋ ਬੋਲਾ ਸੰਧੂ ਸਾਹਿਬ ਚੋਇਆ, ਭਾਵੇਂ ਬਹੁਤਾ ਨਹੀਂ ਕਿ ਚਾਰ ਪੰਜ ਕਿਲੋ ਚੋਤਾ, ਜਿਹੜੀ ਝੂਠ ਮਰ ਗਈ ਉਹ ਨਹੀਂ ਗੱਲ ਹੈਗੀ।
ਹੂੰ, ਲਓ ਦੋਸਤੋ ਜਰਸੀ ਬਰੀਡ ਦੇ ਵਿੱਚ ਆ।
ਹਾਂਜੀ
ਮਗਰ ਕੀ ਆ ਗਿਆ?
ਹਾਂਜੀ, ਮਗਰ ਵੱਛਾ ਹੈ ਜੀ।
ਮਗਰ ਬੱਚਾ।
ਹਾਂਜੀ
ਲਓ ਜੀ ਮਗਰ ਬੱਚਾ, ਮੇਲ ਕਾਫ ਨੂੰ ਜਨਮ ਦਿੱਤਾ ਤੇ ਨਾੜੂ ਤੇ ਬੱਚਾ ਤੇ ਜੇਰ ਇੱਥੇ ਪੈ ਗਈ ਸੀ ਪ੍ਰੋਪਰ।
ਹਾਂਜੀ, ਬਿਲਕੁਲ ਬਿਲਕੁਲ ਓਕੇ, ਜੇਰ ਦੀ ਕਿਸੇ ਕਿਸਮ ਦੀ ਗਰੰਟੀ ਹੈ ਜੀ ਆਪਣੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹ ਬੇਤੜਕ ਹੋ ਕੇ ਕੋਈ ਜੀ।
ਲਿਆਓ ਵੀਰ ਸ਼ਬਾਜ ਤੋਰ ਦਈਏ।
ਹਾਂਜੀ
ਲਓ ਦੋਸਤੋ ਜਰਸੀ ਬਰੀਡ ਦੇ ਵਿੱਚ ਆ, ਫੇਸ ਕੁਆਲਿਟੀ, ਹਾਈਟ ਕੱਦ ਤੁਸੀਂ ਵੇਖ ਸਕਦੇ ਠੀਕ ਹੈ ਜੀ। ਤੇ ਆਹ ਦੇਖੋ, ਸੋ ਅੱਜ ਹੀ ਦੋਸਤੋ ਬਿਲਕੁਲ ਮਾਰਨਿੰਗ ਸੂਈ ਆ ਤੇ ਮਾਰਨਿੰਗ ਪ੍ਰੋਪਰ ਜੇਰ ਪੈ ਗਈ ਆ। ਤੇ ਕੋਈ ਵੀਰ ਬੇਧੜਕ ਆਪਣਾ ਤੁਸੀਂ ਸੌਦਾ ਕਰ ਸਕਦੇ ਜੇ, ਤਾਲਮੇਲ ਬਿਠਾ ਲਿਓ, ਠੀਕ ਆ ਜੀ। ਸੋ ਕੋਈ ਵੀਰ ਚੋਕੇ ਵੇਖਣਾ ਚਾਹੁੰਦਾ, ਕਿਉਂਕਿ ਇੱਕ ਟਾਈਮ ਦੀ ਚਵਾਈ ਹੋਈ ਹੈ, ਇੱਕ ਡੰਗ ਦੀ ਜਿਹੜੀ ਚਵਾਈ ਮਾਰਨਿੰਗ ਹੋਈ ਆ ਬੌਲੇ ਤੇ।
ਹਾਂਜੀ ਹਾਂਜੀ
ਕੋਈ ਵੀਰਾਂ ਦਾ ਵੀ ਕੋਈ ਡੇਢ ਦੋ ਦੋ ਢਾਈ ਕਿਲੋ ਦੋ ਕਿਲੋ ਜਿਹੜੀ ਠੀਕ ਆ ਚਵਾਈ ਕੀਤੀ ਆ ਇਸ ਵੈੜ ਦੇ ਥੱਲਿਓ। ਫਿਲਹਾਲ ਆਹ ਥਣ ਦੇ ਬਾਅਦ ਤੁਹਾਨੂੰ ਥੋੜਾ ਜਿਹਾ ਆਪਾਂ ਦਿਖਾ ਦਈਏ। ਆਹ ਲਓ ਜੀ, ਆਹ ਲਓ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ ਜੈਨੂਅਨ ਘਰੇਲੂ ਘਰੇ ਰੱਖਣ ਵਾਲੇ ਵੀਰਾਂ ਲਈ ਆ, ਕਿਉਂਕਿ ਬਹੁਤ ਵੀਰ ਠੰਡਾ ਧੀਰਾ ਪਸ਼ੂ ਲੱਭਦੇ ਵੀ ਠੰਡਾ ਹੋਵੇ ਪਸ਼ੂ। ਬਾਕੀ ਦੁੱਧ ਜਿਹੜਾ ਦੋਸਤੋ ਸੇਵਾ ਦਾ, ਦੁੱਧ ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਤੁਸੀਂ ਲੈ ਸਕਦੇ ਜੇ, ਕਿਉਂਕਿ ਸੂਈ ਤਾਜ਼ੀ ਆ। ਇਹ ਵੈੜ ਜਿਹੜੀ ਇੱਕ ਤੁਹਾਨੂੰ ਦਿਖਾਉਣੀ ਸੀ ਜਰਸੀ ਬਰੀਡ ਦੇ ਵਿੱਚ।
ਹਾਂਜੀ ਹਾਂਜੀ, ਬਾਕੀ ਦਿਨ ਕੋਈ ਛੱਡ ਛੁੜਾ ਨਹੀਂ ਹੈ ਕੰਮ, ਜਿਸ ਤਰ੍ਹਾਂ ਮਰਜ਼ੀ।
ਹਾਂ ਨਹੀਂ ਕੋਈ ਨਿੰਦ ਵਿਚਾਰੀ ਨਹੀਂ ਗੀ।
ਹਾਂਜੀ ਹਾਂਜੀ
ਤੇ ਆਹ ਬੱਚਾ ਮਗਰ ਇੱਕ ਵਾਰੀ ਫੇਰ ਦਿਖਾ ਦਈਏ।
ਹਾਂਜੀ,
ਆਹ ਲਓ ਜੀ,
ਬੱਚੇ ਤੱਕ ਮਿੰਟ ਨਹੀਂ ਬੰਨਿਆ ਜਾਂਦੀ, ਬੱਚੇ ਦਾ ਨਾ ਖੜਾ ਨਹੀਂ ਛੱਡਦੀ ਜੀ ਇਹ, ਬਹੁਤ ਜ਼ਿਆਦਾ ਬੱਚੇ ਦਾ ਕਰਦੀ ਰਾਤ ਦਾ।
ਹੂੰ। ਅੱਛਾ ਲੈ ਵੀ ਵੀਰ ਸ਼ਬਾਜ ਇਹਦੀ ਡਿਮਾਂਡ ਫਿਰ ਕੀ ਕਰਤੀ ਜੇ?
ਡਿਮਾਂਡ ਸੰਧੂ ਸਾਹਿਬ ਇਹਦਾ ਉਤਨਾ ਮੁੱਲ ਸੈਂਤੀ ਹਜ਼ਾਰ ਕਰਦੇ ਆ ਤੇ ਪੈਂਤੀ ਹਜ਼ਾਰ ਚਲੋ ਮਾਨਤਾਨ ਕਰ ਦਿਆਂਗੇ।
ਆਹ ਪੈਂਤੀ ਹਜ਼ਾਰ ਚੋਂ ਆਹ
ਹਾਂ, ਕੋਈ ਵੀਰ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਆਪਾਂ ਮੋੜਦੇ ਨਹੀਂ ਉਹਨੂੰ, ਮਾਨਤਾਨ ਕਰਾਂਗੇ ਉਹਦਾ। ਹਾਂਜੀ, ਦੂਰੋਂ ਨੇੜੇ ਵੀਰ ਭਰਾ ਕੋਈ ਫੋਨ ਲਾਵੇ, ਕੋਈ ਗੱਲ ਨਹੀਂ, ਉਹਦਾ ਮਾਨਤਾਨ ਕਰਾਂਗੇ।
ਹੂੰ ਠੀਕ ਆ ਜੀ, ਠੀਕ ਹੈ ਜੀ। ਲਓ ਜੀ ਪੈਂਤੀ ਹਜ਼ਾਰ ਸੈਂਤੀ ਹਜ਼ਾਰ ਦੋਸਤੋ ਡਿਮਾਂਡ ਆ ਤੇ ਪੈਂਤੀ ਹਜ਼ਾਰ ਲੈਣ ਦੇਣ।
ਸੋ ਪੈਂਤੀ ਹਜ਼ਾਰ ਦੇ ਵਿੱਚੋਂ ਵੀ ਘਰ ਆਏ ਦਾ ਵੀਰਾਂ ਦਾ ਵੀ ਮਾਨਤਾਨ ਕਰਾਂਗੇ, ਕੋਈ ਨਿਰਾਸ਼ ਹੋ ਕੇ ਨਹੀਂ ਜਾਂਦਾਗਾ। ਸੋ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਦੋਸਤੋ, ਇੱਕ ਬਿਲਕੁਲ ਜਾਇਜ਼ ਜਿਹੇ ਪਸ਼ੂ ਤੁਹਾਨੂੰ ਦਿਖਾਏ ਸੀਗੇ, ਠੀਕ ਆ। ਫਿਲਹਾਲ ਅੱਜ ਵੀ ਜਿਹੜੇ ਪਸ਼ੂ ਦੋ ਹੀ ਆ, ਦੋ ਪਸ਼ੂਆਂ ਦਾ ਰੇਟ ਵੀਰ ਨੇ ਕਰ ਹੀ ਦਿੱਤਾ। ਬਾਕੀ ਜਿਹੜੇ ਵੀਰ ਨੂੰ ਸੌਦਾ ਜਚੂਗਾ ਉਹ ਤੁਸੀਂ ਆਪਣੀ ਗੱਲਬਾਤ ਕਰ ਲਿਓ, ਠੀਕ ਆ। ਸੋ ਵਹਿੜ ਜਿਹੜੀ ਇੱਕ ਤੁਹਾਨੂੰ ਦਿਖਾਉਣੀ ਸੀਗੀ, ਇੱਕ ਇਹ ਮੱਝ ਦਿਖਾਉਣੀ ਆ ਤੋਕੜ ਗੱਬਣ, ਦੋ ਹੀ ਨਗ ਸੀ ਅੱਜ ਫਿਲਹਾਲ ਇਸ ਕਵਰੇਜ ਦੇ ਵਿੱਚ। ਤੇ ਸ਼ਬਾਜ਼ ਇੱਕ ਨੰਬਰ ਬੋਲ ਦਈਏ ਵੀਰ ਆਪਣੇ।
ਪਰ ਨੰਬਰ ਹੈ ਚੁਰਾਨਵੇਂ ਸੱਤ ਅਠਾਸੀ ਨੱਬੇ ਦੋ ਸੌ ਅਠੱਤੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਬਾਕੀ ਗੱਲਬਾਤ ਕਰ ਲਿਓ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।